ਆ ਗਿਣ ਲੈ, ਮੈਂ ਖੜਾ ਇੱਥੇ।
ਉਹ ਫੜਾ
ਪੈਸੇ ਚਾਰ ਵਾਲੇ ਖੜੇ ਕਰ ਲੈ ਇੱਥੇ।
ਛੱਡ ਹੁਣ ਦੇਖੀਓ। ਇਹਨੇ ਯਾਰ, ਇਹਨਾਂ ਨੇ ਸੈਕਸਰ ਸੀਮਨ ਤਿਆਰ ਕਰਾਉਣਾ ਇਹਦਾ।
ਉਹਦੇ ਮਾਲਕ ਦਿਖਾ ਦੋਨੇ।
ਆ ਬਾਈ ਦਾ ਦਿਖਾ ਦੇ। ਆ ਬਾਈ ਦਾ ਕੱਟਾ ਸੀ। ਕਿੰਨੇ ਦਾ ਲੱਗਿਆ ਬਾਈ?
ਲੈ ਵੀ ਆ ਮੱਝ ਦਿਖਾਉਣੇ ਤੁਹਾਨੂੰ ਇੱਕ ਵਾਰੀ ਨਾ, ਤੁਰਦੀ ਤੇ ਨਿਗਾਹ ਮਾਰੋ ਯਾਰ।
20 ਸੇਰੀ ਆ।
ਸਿੰਗਾਂ ਦੀ ਜ਼ਰੂਰ ਖੁੱਲੀ ਆ, ਪਰ ਬਾਕੀ ਮੱਝ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਯਾਰ। ਦੇਖੋ ਲੇਵਾ ਲੂਵਾ ਦੇਖੋ ਕਰਮ ਵਾਲੀ ਦਾ, ਲੇਵਾ ਲੈ ਕੇ ਤੁਰੀ ਤਾਂ ਨਹੀਂ, ਵੱਡੀ ਬੁੱਢੀ ਬਹੁਤ ਆ ਮੱਝ ਯਾਰ। ਫੁੱਲ ਕੱਦ, ਫੁੱਲ ਵਜਨ, ਸਿੰਗਾਂ ਦੀ ਜ਼ਰੂਰ ਖੁੱਲੀ ਆ। ਬਾਕੀ ਲੇਵੇ ਵਾਲੇ ਪੱਖ ਤੋਂ ਗੱਲ ਕਰ ਲਈਏ ਤਾਂ ਬਾ ਕਮਾਲ ਲੇਵਾ ਦੇਖੋ। pashu Mandi Rampura Phul, ਬਹੁਤ ਟੌਪ ਦੀ ਮੱਝ ਆ ਯਾਰ। ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ, ਕਿੰਨੇ ਚਿਰ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਰੇਟ ਰੂਟ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸ਼੍ਰੀ
ਨਾਂ ਦੱਸ ਦੇ ਆਪਣਾ, ਉੱਚੀ ਬੋਲੀ।
ਅਨਮੋਲ।
ਅਨਮੋਲ, ਪਿੰਡ ਕਿਹੜਾ?
ਲਾਲਿਆਣੀ।
ਲਾਲੇ ਵਾਲੀ, ਜ਼ਿਲ੍ਹਾ?
ਮਾਨਸਾ।
ਜ਼ਿਲ੍ਹਾ ਮਾਨਸਾ। ਜਿਹੜੀ ਇਹ ਮੱਝ ਆਪਾਂ ਤੋਰ ਕੇ ਦਿਖਾਈਏ, ਕਿਹੜਾ ਸੂਆ ਸੂਈ ਇਸ ਵਾਰ?
ਚੌਥਾ।
ਚੌਥਾ ਸੂਆ ਸੂਈ ਹੈ। ਕਿੰਨੇ ਦਿਨਾਂ ਦੀ?
ਕੱਲ੍ਹ ਸੂਈ।
ਕੱਲ੍ਹ ਹੀ ਸੂਈ ਹੈ। ਲੈ ਬਿਲਕੁਲ ਤਾਜੀ ਸੂਈ ਆ ਬਈ, ਚੌਥਾ ਸੂਆ ਸੂਈ ਆ। ਬੱਚਾ ਕੀ ਦੇਤਾ?
ਕੱਟਾ।
ਬੱਚਾ ਮਗਰ ਕੱਟਾ। ਤੇ ਕਿੰਨੇ ਕੁ ਦੀ ਮਾਲਕਣਾ ਬਾਈ, ਕਿੰਨਾ ਕੁ ਦੁੱਧ ਦੇ ਦੂ?
ਇਹ 19 ਕਿਲੋ ਦੀ ਮਾਲਕਾਣੀ ਹੈ ਜੀ।
19 ਕਿਲੋ।
ਬਿਲਕੁਲ ਠੰਡਾ ਦਊ ਜੀ।
ਠੀਕ ਆ। ਤੇ ਥਣਾ ਥੁਣਾ ਦੀ ਚੰਗੀ ਆ ਪੋਚੋਗੇ?
ਓਕੇ ਜੀ, ਸਾਡੀ ਘਰ ਦੀ ਮੈਂਹ ਆਪਦੀ ਹੈ।
ਅੱਛਾ, ਆਪਦੀ ਘਰ ਦੀ ਆ।
ਘਰ ਦੀ ਮੈਂ ਸਾਲ ਭਰ ਚੋਈ ਹੈ, 2 ਸਾਲ ਸੂਈ ਹੈ ਜੀ।
ਠੀਕ। ਅੱਛਾ, ਤੇ
ਹਾਂ, 18 ਪਲੱਸ 19 ਪਲੱਸ ਹੈ।
ਰੇਟ ਕੀ ਰੱਖਦਾ ਇਹਦਾ ਫਿਰ?
170 ਹੈ ਜੀ।
1,70,000। ਮਾਨਤਾਨ ਵਿੱਚੋਂ ਹੋ ਜੂ ਖੁੱਲਾ?
ਹੋ ਜੂ ਜੀ, ਮਾਨਤਾਨ ਹੋ ਜੂ।
ਫੋਨ ਨੰਬਰ ਆਪਣਾ?
ਫੋਨ ਨੰਬਰ ਬੋਲ।
98769।
ਹਾਂ।
7691।
76 76 191, ਇਹ ਬਾਈਆਂ ਦਾ ਫੋਨ ਨੰਬਰ ਆ ਜੀ।
191।
ਬੱਚਾ ਮਗਰ ਕੀ ਦੱਸਿਆ ਸੀ?
ਕੱਟਾ ਹੈ।
ਬੱਚਾ ਮਗਰ ਕੱਟਾ। ਇਹ ਵੀ ਦੇਖ ਲਿਓ, ਮੱਝ ਚੰਗੀ ਆ ਬਾਈਆਂ ਦੀ, ਲੇਵਾ ਲੂਵਾ ਵੀ ਬਹੁਤ ਸੋਹਣਾ। ਬਣਾ ਲਿਓ ਸੰਪਰਕ, ਪਸ਼ੂ ਮੰਡੀ ਰਾਮਪੁਰਾ ਤੇ ਮੱਝ ਜਿਹੜੀ ਲੈ ਕੇ ਆਇਆ। ਬਹੁਤ ਟੌਪ ਕੁਆਲਿਟੀ ਦਾ ਮਾਲ ਹੈ ਜਿਹੜਾ ਪਸ਼ੂ ਮੰਡੀ ਰਾਮਪੁਰਾ ਤੇ ਪਹੁੰਚਿਆ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਤੇ ਜਲਦੀ ਜਲਦੀ ਨੂੰ ਕਰ ਦਿਓ ਸ਼ੇਅਰ। ਅੱਗੇ ਚੱਲ ਕੇ ਹੋਰ ਨਗ ਜਿਹੜੇ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਲੈ ਵੀ ਇੱਕ ਆ ਦੋ ਨਗ ਹੋਰ ਦਿਖਾਉਂਦੇ ਤੁਹਾਨੂੰ। ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰੋ, ਦੇਖੋ ਥਣਾਂ ਹਵਾਨੇ ਦੀਆਂ ਦੇਖੋ ਯਾਰ, ਬਿਲਕੁਲ ਸਾਫ਼ ਆ। ਤੇ ਦੇਖੋ ਥਣ ਥੁਣ ਦੇਖੋ, ਬੜਾ ਸੋਹਣਾ ਲੱਗਿਆ, ਪੂਰੇ ਗੈਪ ਵਾਲਾ ਥਣ ਆ, ਬਿਲਕੁਲ ਸਾਫ਼ ਅਡਰ ਤੇ ਬੰਦ ਅਡਰ 'ਚ ਪੈਂਦੀ ਆ, ਪਰ ਝੋਟੀ ਚੰਗੀ ਆ ਯਾਰ। ਚੜਾਈ ਚੜੂਈ ਦੇਖੋ ਕਰਮ ਵਾਲੀ ਦੀ, ਪੁੜਾ ਪੜਾ ਦੇਖੋ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਬੋਡੀ ਢਾਂਚੇ ਦੀ ਵੀ ਬਹੁਤ ਚੰਗੀ ਆ। ਕੱਦ ਕਾਠ ਤੇ ਕੱਦ ਵਜਨ ਵਾਲਾ ਕੋਈ ਅੰਤ ਨਹੀਂ। ਬਾਈ ਖੋਲੋਗੇ ਇੱਕ ਵਾਰੀ ਨਾ, ਤੁਰਦੀ ਨੂੰ ਚੈੱਕ ਕਰ ਲਿਓ ਬਾਈ, ਤੁਰਦੀ ਤੇ ਨਿਗਾਹ ਮਾਰ ਲਿਓ, ਤੁਰਦੀ ਨੂੰ ਜੱਜ ਕਰ ਲਿਓ। ਬਾਕੀ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ। ਸਿੰਗਾਂ ਦੀ ਬਿਲਕੁਲ ਕੁੰਡੀ ਤੇ ਸੋਹਣੀ ਫੇਸ ਕੁਆਲਿਟੀ ਹੈ ਤੇ ਇੱਥੋਂ ਤੁਰਦੀ ਨੂੰ ਚੈੱਕ ਕਰੋ ਇੱਕ ਵਾਰੀ।
ਲੈ ਵੀ ਤੁਰਦੀ ਤੇ ਨਿਗਾਹ ਮਾਰੋ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ ਤੇ ਬੋਡੀ ਢਾਂਚੇ ਕੰਨੀ ਚੰਗੀ ਆ ਮੱਝ, ਚੌੜੀ ਚੂੜੀ ਬਹੁਤ ਆ। ਆਰਡਰ ਥੋੜਾ ਜਿਹਾ ਬੰਦ ਚ ਪੈਂਦੀ ਆ। ਤੇ ਦੁੱਧ ਬਾਅਦ ਦੀ ਡਿਟੇਲ ਸਾਰੀ ਰੇਟ ਰੂਟ ਦੀ ਆਪਾਂ ਬਾਈ ਤੋਂ ਪੁੱਛਾਂਗੇ। ਮੱਝ ਚੰਗੀ ਆ ਬਾਈ ਦੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਆਪਣਾ।
ਨਾਮ ਕਾਲਾ ਸਿੰਘ ਜੀ, ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ।
ਕਾਲੇ ਪਿੰਡ ਕਿਹੜਾ ਬਾਈ? ਨਾਗਪੁਰ, ਜ਼ਿਲ੍ਹਾ ਫਤਿਹਾਬਾਦ। ਫਤਿਹਾਬਾਦ ਦੀਆਂ ਮੱਝਾਂ ਬਾਈ ਆਪਣੀਆਂ ਹਰਿਆਣੇ ਦੀਆਂ ਹੈ।
ਹਰਿਆਣੇ ਦੀ ਮੱਝਾਂ ਜੀ।
ਠੀਕ ਆ। ਤੇ ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਤੀ, ਸੂਆ ਕਿਹੜਾ ਸੂਈ ਇਸ ਵਾਰ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂਜੀ, 20 ਤਰੀਕ ਨੂੰ ਸੂਈ ਹੈ ਸ਼ਾਮ ਨੂੰ ਇਹ ਜੀ।
ਕਿੰਨੇ ਦਿਨਾਂ ਦੀ ਬਾਈ? 20 ਤਰੀਕ ਨੂੰ ਸ਼ਾਮ ਨੂੰ ਸੂਈ ਆ।
ਅੱਜ 16 ਲੀਟਰ ਦੁੱਧ ਮੌਕੇ ਦਾ ਤਿਆਰ ਹੈ ਜੀ।
16 ਲੀਟਰ ਦੁੱਧ ਤਿਆਰ ਆ। ਤੇ ਬੱਚਾ ਕੀ ਦਿੱਤਾ ਇਹਨੇ ਬਾਈ?
ਬੱਚਾ ਇਹਨੇ ਕੱਟਾ ਦਿੱਤਾ ਜੀ।
ਬੱਚਾ ਕਿੱਥੇ ਬਾਈ ਦਾ?
ਇਹ ਬੱਚਾ ਇੱਧਰਲੇ ਪਾਸੇ ਨਾਲ ਖੜਾ ਜੀ।
ਬੱਚਾ ਵੀ ਦਿਖਾ ਦਈਏ ਬਾਈ ਤੁਹਾਨੂੰ।
ਬੱਚਾ ਵੀ ਇਹਦਾ ਕੱਟਾ ਦਿੱਤਾ।
ਬੱਚਾ ਕੱਟਾ ਬਾਈ ਇਹਦਾ, ਔਰਲਾ ਬਾਈ, ਔਰਲਾ ਬੱਚਾ ਬਾਈ ਇਹਦਾ ਕੱਟਾ।
ਹਾਂਜੀ ਹਾਂਜੀ, ਉਰਲਾ।
ਤੇ ਸੂਈ ਨੂੰ ਅੱਜ ਦਿਨ ਬਣਦੇ ਆ ਬਾਈ 11 ਦਿਨ ਸੂਈ ਨੂੰ ਹੋ ਗਏ।
11 ਦਿਨ ਹੋ ਗਏ ਜੀ।
ਤੇ ਦੁੱਧ ਕਿੰਨਾ ਦੱਸਿਆ ਜੀ ਕਾਲੇ ਆਪਾਂ?
16 ਲੀਟਰ ਵੀਰੇ ਤਿਆਰ ਆ ਜੀ ਬਿਲਕੁਲ ਅੱਜ ਦੇ ਟਾਈਮ ਦਾ।
16 ਲੀਟਰ ਤਿਆਰ ਦੱਸਿਆ, ਮਤਲਬ 2 ਡੰਗ 4 ਡੰਗ ਡੱਬੇ ਮਰਵਾ ਦਾਂਗੇ।
ਹਾਂਜੀ, ਦੋ ਡੰਗ ਚੋਲੇ, ਚਾਰ ਡੰਗ ਚੋਲੇ ਬਿਲਕੁਲ।
ਠੀਕ ਆ। ਤੇ ਵੇਚਣ ਵਾਲਾ ਭਾਅ ਕੀ ਰੱਖਿਆ ਫਿਰ ਇਹਦਾ? ਵੇਚਣ ਵਾਲਾ ਦੱਸੀ, ਮੰਗੀ ਚਾਹੇ ਜਿੰਨੇ ਮਰਜ਼ੀ ਜਾ।
5 ਲੱਖ ਦੀ ਝੋਟੀ ਦੇ ਦਾਂਗੇ ਜੀ।
5 ਲੱਖ ਦੀ, ਬਾਹਲਾ ਵੱਡਾ ਨਹੀਂ ਹੋ ਗਿਆ ਕੰਮ।
ਨਹੀਂ ਵੀਰੇ, ਇਹ ਝੋਟੀ ਚੰਗੀ ਬਹੁਤ ਆ,
ਝੋਟੀ ਚੰਗੀ ਆ ਤੇ ਰੇਟ ਥੋੜਾ ਜਿਹਾ ਮਾਨਤਾਨ ਹੋ ਜੂ ਹੋਰ।
ਮਾਨਦਾਨ ਹੋ ਜੂਗਾ।
ਠੀਕ ਆ। ਫੋਨ ਨੰਬਰ ਬੋਲ ਆਪਣਾ
90341 93823, 90341 93823।
ਇੱਕ ਵਾਰੀ ਹੋਰ ਬੋਲ ਦੇ। ਠੀਕ ਆ। ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ ਕਾਲੇ।
ਕੋਈ ਮਰਜ਼ੀ ਚੋਵੇ ਜੀ।
ਠੀਕ ਆ। ਅੰਦ ਆਪਣਾ ਜਿਹੜਾ ਆਰਡਰ ਬੰਦ ਜੇ ਚ ਪੈ ਜਾਂਦਾ, ਦੁੱਧ ਵਧੀਆ ਕੱਢ ਦਿੰਦੀ ਆ।
ਹਾਂਜੀ, ਬਹੁਤ ਦੁੱਧ ਕੱਢਦੀ ਹੈ ਜੀ ਝੋਟੀ ਬਹੁਤ।
ਤੇ ਆ ਦੂਜੀ ਵੀ ਆਪਣੀ ਹੈ।
ਹਾਂਜੀ, ਦੂਜੀ
ਲੈ ਤੇ ਵੀ ਮਾਰ ਲਿਓ ਨਿਗਾਹ, ਸਿੰਗਾਂ ਸੁੰਗਾਂ ਦੀ ਇਹ ਵੀ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਆ। ਤੋਰ ਕੇ ਦਿਖਾਉਂਦੇ ਆ, ਤੁਰਦੀ ਨੂੰ ਚੈੱਕ ਕਰ ਲਿਓ। ਕਾਲੇ ਇੱਧਰ ਮਾੜਾ ਧੁੱਪੇ ਲੈ ਜੀ ਬਾਈ। ਤੇ ਦੇਖੋ ਬੋਡੀ ਢਾਂਚੇ ਦੀ ਵੀ ਚੰਗੀ ਆ ਝੋਟੀ, ਹਰਿਆਣੇ ਵਾਲੀਆਂ ਝੋਟੀਆਂ ਬਾਈ ਬਾਈ ਕੋਲੇ। ਦੇਖੋ ਜੱਜ ਕਰ ਲਿਓ ਬਾਈ ਤੁਰਦੀ ਨੂੰ। ਬਾਕੀ ਜਾਣਕਾਰੀ ਇਹਦੀ ਵੀ ਆਪਾਂ ਬਾਈ ਤੋਂ ਲਵਾਂਗੇ। ਲੇਵਾ ਲੂਵਾ ਕਰਮ ਵਾਲੀ ਨੂੰ ਇਹਨੂੰ ਵੀ ਬਾਹਲਾ ਜ਼ਿਆਦਾ ਚੰਗਾ ਲੱਗਿਆ। ਤੇ ਫੁੱਲ ਜਿਹੜਾ ਦੇਖੋ ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ, ਚਾਰੋਂ ਪਾਸੋਂ ਜਿਹੜਾ ਇੱਕੋ ਜਿਹਾ ਗੈਪ ਹੈ। ਗੈਪ ਜਿਹੜਾ ਮਗਰੋਂ ਵੀ ਦੇਖ ਲਓ ਤੇ ਗੈਪ ਸਾਈਡ ਤੋਂ ਵੀ ਉਨਾ ਹੀ ਆ ਬਾਈ। ਦੇਖੋ ਤੇ ਸੋਹਣਾ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ। ਉਰਾਂ ਕਰ ਲੈ ਕਾਲੇ, ਬੱਚੇ ਦੇ ਪੈਰ ਨਾ ਧਰ ਦੇ। ਸੋਹਣਾ ਮੁੱਠੀ ਚਵਾਈ ਵਾਲਾ ਥਣ ਤੇ ਆਰਡਰ ਊਡਰ ਕਰਮ ਵਾਲੀ ਨੇ ਬਹੁਤ ਜ਼ਿਆਦਾ ਚੰਗਾ ਤਿਆਰ ਕਰਿਆ ਬਾਈ। ਬਿਲਕੁਲ ਸਾਫ਼ ਥਣ ਹਵਾਨੇ ਦੀ ਆ। ਕੱਦ ਵਜਨ ਦਾ ਕੋਈ ਅੰਤ ਨਹੀਂ, ਫੁੱਲ ਫੁੱਲ ਵਜਨ, ਫੁੱਲ ਹੀ ਕੱਦ। ਬਹੁਤ ਸੋਹਣੀ ਬਣਤਰ ਆ ਬਾਈ ਝੋਟੀ ਦੀ। ਤੇ ਕਾਲੇ ਇਹਦੀ ਕੀ ਡਿਟੇਲ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਇਹ ਦੂਜੇ ਸੂਏ ਸੂਈ ਆ ਜੀ, 18 ਪਲੱਸ ਦੁੱਧ ਇਹਨੇ ਪਹਿਲਾਂ ਨੇ ਖਰਕੀ ਨਹੀਂ ਕੱਢਿਆ ਜੀ।
ਦੂਜਾ ਸੂਆ ਇਸ ਵਾਰ ਸੂਈ ਆ,
ਹੁਣ ਸੂਈ ਆ, ਅੱਜ ਇਹਨੂੰ ਸੱਤਵਾਂ ਦਿਨ ਸੂਈ ਨੂੰ।
ਸੱਤਵਾਂ ਦਿਨ ਸੂਈ ਨੂੰ ਹੋ ਗਿਆ। ਬੱਚਾ ਇਹਦਾ ਬਾਈ?
ਹਾਂਜੀ, ਬੱਚਾ ਇਹਦਾ ਉਸੇ ਕੱਟਾ ਗਾ ਮਗਰ ਇਹਦੇ।
ਬੱਚਾ ਇਹਦੇ ਮਗਰ ਵੀ ਕੱਟਾ ਬਾਈ। 7 ਦਿਨ ਹੋ ਗਏ ਸੂਈ ਨੂੰ। ਤੇ ਕਾਲੇ ਹੁਣ 7 ਦਿਨਾਂ ਦੀ ਕੀ ਰਿਪੋਰਟ ਆ?
ਇਹਦੇ ਥੱਲੇ 14 ਲੀਟਰ ਦੁੱਧ ਅੱਜ ਦੇ ਮੌਕੇ ਦਾ, 7 ਦਿਨਾਂ ਦੇ ਥੱਲੇ ਐਤੀ 20 ਤੋਂ ਬਾਹਰ ਕੱਢਣਾ ਦੁੱਧ ਇਹਨੇ ਝੋਟੀ ਨੇ।
7 ਦਿਨਾਂ ਦੀ ਸੂਈ ਥੱਲੇ 20 ਤੋਂ ਬਾਹਰ ਕੱਢ ਦੂਗੀ।
ਹਾਂ ਬਿਲਕੁਲ ਜੀ।
ਠੀਕ ਆ ਬਾਈ, ਲੇਵਾ ਲੂਵਾ ਚੰਗਾ ਤਿਆਰ ਕਰਿਆ ਹਨਾ।
ਤੇ ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ।
ਬਿਲਕੁਲ ਓਕੇ ਜੀ।
ਤੇ ਇਹਦਾ ਭਾਅ ਕੀ ਰੱਖਦਾ ਫਿਰ ਵੇਚਣ ਨੂੰ?
ਇਹਦਾ 7 ਲੱਖ ਡਿਮਾਂਡ ਆ ਜੀ।
7 ਲੱਖ, ਬਾਹਲਾ ਵੱਡਾ ਕਰਤਾ ਕੰਮ ਇਹਦਾ ਵੀ।
ਝੋਟੀ ਚੰਗੀ ਬਹੁਤ ਹੈ ਵੀਰੇ ਯਾਰ, ਹਰਿਆਣੇ ਦੀਆਂ ਝੋਟੀਆਂ ਨੇ, ਮਿਲਦੀਆਂ ਨਹੀਂ ਉੱਧਰਲੀਆਂ ਝੋਟੀਆਂ ਯਾਰ ਛੇਤੀ।
ਝੋਟੀ ਤਾਂ ਚੰਗੀ ਆ, ਭਾਅ ਮਾੜਾ। ਹਾਂ, ਤੇ ਮਾਨਤਾ ਨੇ ਜੋ ਵੀ ਖੁੱਲਾ ਹੋ ਜੂ।
ਮਾਨਤਾਨ ਖੁੱਲਾ ਹੋ ਜੂ।
ਲੈ ਫੋਨ ਨੰਬਰ ਇੱਕ ਵਾਰੀ ਹੋਰ ਬੋਲ।
90341 93823 ਜੀ।
ਠੀਕ ਆ, ਠੀਕ ਆ ਜੀ, ਇਹ ਬਾਈ ਦਾ ਫੋਨ ਨੰਬਰ ਸੀ। ਆਹ ਦੋ ਝੋਟੀਆਂ ਦਿਖਾਤੀਆਂ ਤੁਹਾਨੂੰ। ਤੇ ਰੇਟ ਜੋ ਮਾਨਤਾਨ ਬਾਈ ਕੋਈ ਫਿਕਸ ਨਹੀਂ ਹੁੰਦਾ, ਰੇਟ ਜਿਹੜਾ ਮਾਨਤਾਨ ਹੋ ਜਾਊਗਾ ਖੁੱਲਾ। ਆਹ ਦੋ ਝੋਟੀਆਂ ਬਾਈ ਦੀਆਂ, ਬਣਾ ਲਿਓ ਸੰਪਰਕ। ਹਰਿਆਣੇ ਦੀਆਂ ਝੋਟੀਆਂ ਬਾਈ ਦੀਆਂ, ਜੇ ਕਿਸੇ ਵੀ ਭਰਾ ਦੇ ਸੰਪਰਕ ਆਉਂਦੀ ਹੋਈ, ਸਮਝ ਚ ਆਉਂਦੀ ਹੋਈ ਤਾਂ ਸੰਪਰਕ ਬਣਾ ਲਿਓ। ਲੈ ਵੀ ਤਿੰਨ ਨਗ ਲੈ ਕੇ ਆਇਆ ਸੀ ਕਾਲਾ ਬਾਈ, ਤੇ ਇਹਦਾ ਰੇਟ ਆਪਾਂ ਬੱਤ ਕਰਾ ਦਾਂਗੇ ਨਾ ਕਾਲੇ।
ਬਿਲਕੁਲ ਜੀ।
ਇਹਦਾ ਰੇਟ ਤੁਹਾਨੂੰ ਇੱਕ ਬੱਤ ਭਾਅ ਦੀ ਵੀ ਦਿਖਾਉਂਦੇ। ਤਿੰਨ ਨਗ ਸੀ ਕਾਲੇ ਦੇ, ਸਿੰਗਾਂ ਦੀ ਵੀ ਥੋੜੀ ਜਿਹੀ ਜ਼ਰੂਰ ਇਹ ਖੁੱਲੇ ਜਿਹੇ ਦੀ ਆ ਤੇ ਬਾਡੀ ਢਾਂਚੇ ਦੀ ਵੀ ਚੰਗੀ ਆ, ਪਰ ਦੁੱਧ ਵਾਲੀ ਮੱਝ ਹੋਊ। ਲੇਵਾ ਲੂਵਾ ਇਹਦੇ ਵੀ ਕਰਮ ਵਾਲੀ ਦੇ ਚੰਗਾ ਲੱਗਾ, ਲੇਵਾ ਲੂਵਾ ਚੰਗਾ ਲੱਗਿਆ ਇਹਦੇ ਵੀ ਕਰਮ ਵਾਲੀ ਦੇ, ਦੁੱਧ ਵਾਲੀ ਮੱਝ ਹੋਊ, ਪਰ ਰੇਟ ਇਹਦਾ ਬੱਤ ਕਰਾਵਾਂਗੇ ਆਪਾਂ। ਸਿੰਗਾਂ ਦੀ ਥੋੜੀ ਜਿਹੀ ਜ਼ਰੂਰ ਉਹ ਆ ਤੇ ਬਾਡੀ ਬਣਤਰ ਦੀ ਚੰਗੀ ਆ ਬਾਈ। ਸੂਈ ਸਵਾਈ ਮੱਝ ਆ। ਦੁੱਧ ਰੇਟ ਦੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਕਾਲੇ ਤੋਂ ਹੀ ਲੈਂਦੇ ਹਾਂ। ਕਾਲੇ, ਇਹਦੀ ਕੀ ਰਿਪੋਰਟ ਆ ਬਾਈ?
ਇਹਦਾ ਜੀ ਇਸ ਟਾਈਮ 11 ਲੀਟਰ ਦੁੱਧ ਤਿਆਰ ਆ। ਅੱਜ ਹਫਤਾ ਸੂਈ ਨੂੰ ਹਫਤਾ ਹੋਇਆ ਜੀ, ਤੀਜਾ ਸੂਆ ਗਾ ਜਿਹਦਾ।
ਸੂਈ ਕਿੰਨੇ? ਇੱਕ ਹਫਤਾ ਸੂਈ ਨੂੰ ਹੋ ਗਿਆ, ਤੀਜਾ ਸੂਆ ਸੂਈ ਆ।
ਹਾਂਜੀ, ਬੱਚਾ ਇਹਨੇ ਵੀ ਕੱਟਾ ਦਿੱਤਾ, ਤਿੰਨਾਂ ਮਗਰ ਕੱਟੇ ਨੇ ਜੀ।
ਤੇ ਬੱਚਾ ਕੀ ਦੇਤਾ ਇਹਨੇ ਐਤਕੀ? ਬੱਚਾ ਇਹਨੇ ਵੀ ਤਿੰਨਾਂ ਦੇ ਮਗਰੀ ਕੱਟੇ ਹਨਾ। ਠੀਕ ਆ, ਇੱਕ ਹਫਤੇ ਹੀ ਸੂਈ ਨੂੰ ਹੋ ਗਿਆ।
ਦੁੱਧ ਇਹ 14-15 ਲੀਟਰ ਦੁੱਧ ਇਹ ਵੀ ਕੱਢ ਦੂਗੀ ਜੀ।
ਇੱਕ ਹਫਤੇ ਦੀ ਸੂਈ ਥੱਲੇ ਕਿੰਨਾ ਹੁਣ ਕਾਲੇ?
ਹੁਣ ਇਸ ਟਾਈਮ 11 ਲੀਟਰ ਦੁੱਧ ਤਿਆਰ ਹੈ ਜੀ।
11 ਲੀਟਰ ਪੂਰਾ ਤਸੱਲੀ ਵਾਲਾ ਠੰਡਾ ਦੁੱਧ।
ਬਿਲਕੁਲ ਜੀ ਬਿਲਕੁਲ, ਦੋ ਟਾਈਮ ਚੋਲੇ ਅਗਲਾ ਮੈਂ।
ਠੀਕ ਆ, ਤੇ ਇੱਕ ਵਾਰੀ ਆਪਣਾ ਐਡਰੈਸ ਹੋਰ ਬੋਲੀ ਬਾਈ ਕਾਲੇ।
ਹਾਂਜੀ, 90341 93823, ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ।
ਇਹ ਤਾਂ ਫੋਨ ਨੰਬਰ ਹੋ ਗਿਆ, ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ।
ਹਾਂਜੀ,
ਠੀਕ ਆ, ਇਹ ਦੁੱਧ ਕਿੰਨਾ ਕੁ ਪਾ ਦੂੰ?
ਇਹ 15 ਲੀਟਰ ਦੁੱਧ ਪਾ ਦੂ ਬਿਲਕੁਲ ਜੀ।
15 ਪਾ ਦੂਗੀ। ਠੀਕ ਆ, ਇਹ ਵੀ ਚਵਾਈ ਚੁਵੀ ਦੀ ਚੰਗੀ ਆ, ਨਰਮ ਆ।
ਬਹੁਤ ਸੋਹਣੀ ਚਵਾਈ ਹੈ, ਪੋਲਾ ਚੋਣਾ, ਕੋਈ ਬੁੜੀ ਚੋਵੇ ਬੰਦਾ ਚੋਵੇ ਜੀ, ਕੋਈ ਦਿੱਕਤ ਨਹੀਂ ਆਊਗੀ।
ਠੀਕ ਆ, ਤੇ ਮਾਨਤਾਨ ਕਾਲੇ ਰੇਟ 'ਚੋਂ ਫੁੱਲ ਹੋ ਜੂ ਨਾ,
ਮਾਨਤਾ ਇਹਦਾ 1.40 ਰੇਟ ਹੈ ਜੀ, ਮਾਨਤਾਨ ਕਰਦਾ ਹੋ ਜੂਗਾ ਜੀ, ਉਹਨਾਂ ਚੋਂ ਵੀ ਹੋ।
1.40 'ਚੋਂ ਮਾਨਤਾਨ ਹੋ ਜੂ ਵਧੀਆ, ਉਹਨਾਂ ਦਾ ਵੀ ਹੋ ਜੂ ਨਾ ਮਾਨਤਾਨ। ਲੈ ਵੀ ਆ ਤਿੰਨ ਨਗ ਜਿਹੜੇ ਕਾਲੇ ਦੇ ਤੁਹਾਨੂੰ ਦਿਖਾਤੇ, ਫਤਿਹਾਬਾਦ ਹਰਿਆਣੇ ਦੇ ਡੰਗਰ ਆ ਬਾਈ ਤਿੰਨੇ ਬਾਈ ਦੇ, ਤੇ ਤਿੰਨੇ ਨਗ ਦਿਖਾਇਆ।
ਹਰਿਆਣੇ ਦੇ ਡੰਗਰ ਆ ਤਿੰਨੇ।
ਤਿੰਨਾਂ ਚੋਂ ਜੇ ਕੋਈ ਵੀ ਪਸੰਦ ਆਉਂਦਾ ਹੋਇਆ ਤਾਂ ਬਣਾ ਲਿਓ ਸੰਪਰਕ ਬਾਈ ਕਾਲੇ ਨਾਲ। pashu Mandi Rampura Phul, ਤਰੀਕ 1 ਚੌਥਾ ਮਹੀਨਾ 2025। ਬਹੁਤ ਟੌਪ ਦਾ ਡੰਗਰ ਪਹੁੰਚਿਆ ਮਾਲ। ਲੈ ਵੀ ਇੱਕ ਗੇੜਾ ਤੁਹਾਨੂੰ ਕਾਟੂ ਮਾਲ ਵਾਲੇ ਕੰਨੀ ਮਰਵਾਨ ਨੇ। ਦੇਖੋ ਕਿੰਨਾ ਰਸ਼ ਹੋਣ ਲੱਗ ਗਿਆ ਇੱਧਰ ਵੀ। ਵੇਚਣ ਵਾਲੇ ਭਰਾ ਵੀ ਬਹੁਤ ਆਉਂਦੇ ਆ ਤੇ ਲੈਣ ਵਾਲੇ ਭਰਾ ਵੀ ਬਹੁਤ ਆਉਂਦੇ ਆ। ਚੰਗੇ ਤੋਂ ਚੰਗੇ ਜਾਨਵਰ ਵੀ ਪਹੁੰਚਣ ਲੱਗ ਗਏ ਕਾਟੂ ਮਾਲ ਦੇ ਵਿੱਚ। ਦੇਖੋ ਇਸ ਤਰ੍ਹਾਂ ਦੀਆਂ ਵੱਛੀਆਂ ਕੱਟੀਆਂ ਲੈ ਕੇ ਜਿਹੜੇ ਮੇਲੇ ਦੇ ਜਾਨਵਰ, ਇਹੋ ਜਿਹੇ ਤਰ੍ਹਾਂ ਦੇ ਜਾਨਵਰ ਲੈ ਕੇ ਬਈ ਪਹੁੰਚਦੇ ਆ ਕਾਟੂ ਮਾਲ ਦੇ ਵਿੱਚ ਭਰਾ। ਜੇ ਕਿਸੇ ਵੀ ਭਰਾ ਨੇ ਖਰੀਦਣਾ ਹੁੰਦਾ ਤਾਂ ਕਾਟੂ ਮਾਲ ਦੇ ਵਿੱਚ ਗੇੜਾ ਜ਼ਰੂਰ ਮਾਰ ਲਿਆ ਕਰੋ। ਦੇਖੋ ਜਰਸੀ ਬੱਸੀ ਖੜੀ ਆ ਬਈ, ਬਹੁਤ ਘੈਂਟ ਵੱਛੀ ਆ ਯਾਰ, ਕੁਆਲਿਟੀ ਵਾਲੀ ਵੱਛੀ ਆ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਵੱਛੀਆਂ ਦੋਨੇ ਆਪਣੀਆਂ?
ਹਾਂਜੀ ਹਾਂਜੀ ਵੀਰੇ।
ਠੀਕ ਆ। ਆਹ ਕਿੰਨੇ ਟਾਈਮ ਦੀ ਹੋ ਗਈ ਬਾਈ?
ਇਹ ਬਾਈ 7 ਕੁ ਮਹੀਨੇ ਦੀ ਹੈ ਵੀਰੇ।
7 ਮਹੀਨਿਆਂ ਦੀ, HF ਬਰੀਡ ਦੇ ਵਿੱਚ ਪੈਂਦੀ ਆ ਬਾਈ।
ਹਾਂਜੀ ਹਾਂਜੀ
7 ਮਹੀਨਿਆਂ ਦੀ ਵੱਛੀ ਆ, ਦੰਦੋਂ ਖੀਰੀ ਹੈ ਨਾ।
ਹਾਂਜੀ ਹਾਂਜੀ ਬਈ ਐਂਬਰ ਬੋਲਦੀ ਹੈ ਇਹ।
ਤੇ ਕੀ ਗਲੈਂਡਰ ਬੁੱਲ ਦੀ, ਹੈਂਬਰ ਦੀ, ਪੂਰਾ ਰਿਕਾਰਡ ਹੈ ਇਹਦਾ ਆਪਣੇ ਕੋਲੇ।
ਹੈਂਬਰ ਹੈਂਬਰ। ਹਾਂਜੀ ਹਾਂ, ਰਿਕਾਰਡ ਆ ਬਾਈ।
ਲੈ ਵੀ ਰਿਕਾਰਡ ਵਾਲੀ ਵੱਛੀ ਆ ਬਾਈ ਕੋਈ, ਪਰ ਖੜਾਈ ਕਾਟੂ ਮਾਲ ਦੇ ਵਿੱਚ ਖੜਾ, ਪਰ ਬੱਚੀ ਰਿਕਾਰਡ ਵਾਲੀ ਆ ਯਾਰ।
ਪਿੱਠ ਪੂਰਾ ਦੇਖੋ ਬਾਈ। 25
ਢਾਂਚਾ ਢੂੰਚਾ ਦੇਖੋ ਵੱਛੀ ਦਾ, ਬਹੁਤ ਜ਼ਿਆਦਾ ਤਕੜਾ ਢਾਂਚਾ ਬਈ। ਦੱਸਦੀ ਆ ਵੀ ਬੁੱਲ ਦੀ ਵੱਛੀ ਆ ਬਈ ਚੰਗੇ ਦੀ। ਬਾਕੀ ਰਿਕਾਰਡ ਬਾਈ ਕਹਿੰਦਾ ਵੀ ਫੁੱਲ ਆ ਜਿਹੜਾ ਆਪਾਂ ਦੇਵਾਂਗੇ ਸਾਰਾ, ਜੇ ਕੋਈ ਭਰਾ ਮੌਕੇ ਤੇ ਲੈਣ ਆਊ। ਬਾਈ ਰੇਟ ਕੀ ਰੱਖਤਾ ਇਹਦਾ?
ਰੇਟ ਬਾਈ 25,000।
25,000 ਰੁਪਈਆ।
ਹਾਂਜੀ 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 ਹਾਂਜੀ।
ਤੇ 7 ਮਹੀਨੇ ਹੀ ਦੱਸਿਆ ਸੀ, ਉਮਰ 7 ਮਹੀਨੇ, ਮਾਨਤਾਨ ਤਾਂ ਹੋ ਜੂ ਨਾ।
ਹੋਰ ਕਰ ਦਾਂਗੇ ਬਾਈ।
ਫੋਨ ਨੰਬਰ ਆਪਣਾ?
88721 ਬਾਈ 6680।
88721।
6680 ਵੀਰੇ।
ਠੀਕ ਆ। ਤੇ ਆਹ ਦੂਜੀ ਵੀ ਜਰਸੀ ਵੀ ਆਪਣੀ ਹੈ ਨਾ,
ਹਾਂਜੀ, ਇਹ 50 0 ਵੱਢਦੀ ਬਾਈ।
50 062 ਦੀ, ਦੋਨੇ ਨਾਗੀ ਚੰਗੇ ਸੀਮਨਾਂ ਦੇ ਆ।
ਹਾਂਜੀ ਇਹ ਹਾਂਜੀ, ਇਹ ਰਿਕਾਰਡ ਫੁੱਲ ਹੋਇਆ ਪੰਜਾਬ ਵਾਲੀ ਬਾਈ ਜਰਸੀ।
ਠੀਕ ਆ, ਰਿਕਾਰਡ ਆਪਾਂ ਦੋਨਾਂ ਦੀ ਵੀ ਜੇ ਕੋਈ ਮੰਗੂ ਆਪਾਂ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਪਿੰਡੋਂ ਲਈਆਂ ਫਾਰਮ ਚੋਂ ਬਾਈ।
ਠੀਕ ਆ। ਫਾਰਮ ਚੋਂ ਖਰੀਦੀਆਂ ਬਾਈ ਨੇ ਵੱਛੀਆਂ। ਤੇ ਕਿੰਨੇ ਟਾਈਮ ਦੀ ਹੋ ਗਈ ਬਈ ਇਹ?
ਇਹ ਬਾਈ ਹੈਗੇ 9 ਕੁ ਮਹੀਨੇ ਦੇ ਬਾਈ ਇਹ।
9 ਮਹੀਨਿਆਂ ਦੀ ਆ। ਲੈ ਮਿੱਤਰੋ, ਇੱਕ ਗੱਟਾ ਪਾ ਕੇ ਜਿਹੜਾ ਟੀਕਾ ਲੈਣ ਦੇ ਲਈ ਰੈਡੀ ਹੋ ਜੂ। ਬੈੜ ਬਿਲਕੁਲ ਚੰਗੀ ਆ, ਪੂਰੀ ਨਸਲ ਵਾਲੀ ਬੈੜ ਆ ਬਈ, ਫੁੱਲ ਰਿਕਾਰਡ ਦੀ ਆ। ਤੇ ਇਹਦਾ ਭਾਅ ਕੀ ਰੱਖਿਆ ਬਈ ਜਾਇਜ਼ ਆ?
ਇਹਦਾ ਬਾਈ 30,000 ਮੁੱਲ ਕਰਦੇ ਆ, ਕਰ ਦਾਂਗੇ ਮੌਕੇ ਤੇ ਮਾਨ।
30,000 ਚੋਂ ਮਾਨਤਾਨ ਹੋ ਜੂ।
ਹਾਂਜੀ
ਲੈ ਵੀ ਮੁੱਲ 30,000 ਕਰਦਾ ਬਾਈ, ਕਹਿੰਦਾ ਮਾਨਤਾਨ ਇਹਦੇ ਵਿੱਚ ਹੋ ਜੂ। ਦੋਨੇ ਵੱਛੀਆਂ ਚੰਗੇ ਰਿਕਾਰਡ ਦੀਆਂ ਬਾਈ, ਰਿਕਾਰਡ ਫੁੱਲ ਬਾਈ ਕਹਿੰਦਾ ਵੀ ਆਪਾਂ ਦੇ ਦਾਂਗੇ।
ਬਾਈ, 27 ਕਿਲੋ ਤੋਂ ਸਟਾਰਟ ਹੁੰਦੀ ਹੈ ਇਹ 50 0 ਬਾਹਰ ਦੀ।
50 062 ਦੀ
ਹਾਂ, 27 ਕਿਲੋ ਤੋਂ ਸਟਾਰਟ ਪਹਿਲੇ।
ਸਟਾਰਟਿੰਗ ਤੋਂ 27 ਕਿਲੋ ਦਿੰਦੀ ਆ।
ਹਾਂਜੀ ਹਾਂਜੀ।
ਸਟਾਰਟਿੰਗ ਤੋਂ ਬਾਈ ਕਹਿੰਦਾ ਵੀ 27 ਕਿਲੋ ਦੁੱਧ ਪਾਉਂਦੀਆਂ ਬਾਈ ਜਰਸੀ ਵੱਛੀਆਂ 27 062 ਦੀਆਂ। ਉਹਦੀ ਇਹ ਵੱਛੀ ਆ, ਝੋਲੀ ਝੂਲੀ ਵੀ ਦਿਖਾ ਦਿੰਦੇ ਤੁਹਾਨੂੰ। ਝੋਲੀ ਝੂਲੀ ਕਰਮ ਵਾਲੀ ਨੇ ਹੁਣੀ ਦੇਖੋ, 8-9 ਮਹੀਨਿਆਂ ਦੀ ਝੋਲੀ ਬਹੁਤ ਚੰਗੀ ਪੱਟੀ ਆ ਯਾਰ। ਤੇ ਦੋ ਗੱਟਿਆਂ ਨਾਲ ਹੀ ਫੁੱਲ ਗਰੋਥ ਕਰ ਜਾਣੀ ਆ ਤੇ ਟੀਕਾ ਲੈ ਲੈਣਾ ਨੇ। ਬਣਾ ਲਿਓ ਸੰਪਰਕ ਜੇ ਕਿ ਭਰਾ ਦੇ ਹਿਸਾਬ ਚ ਆਉਂਦੀ ਹੋਈ। ਦੋਨੇ ਬਈ ਚੰਗੇ ਬੁੱਲ ਦੀਆਂ ਕੱਟੀਆਂ ਨੇ। ਇੱਧਰ ਬਾਈ ਆਹ ਬੂਰੀ ਲਈ ਖੜਾ, ਨਾਲ ਹੀ ਬੂਰੀ ਕੱਟੀ ਆ। ਤੇ ਚੰਗੀਆਂ ਤੋਂ ਚੰਗੀਆਂ ਕੱਟੀਆਂ ਵੀ ਪਹੁੰਚਦੀਆਂ ਯਾਰ। ਦੇਖੋ ਚੰਗੀਆਂ ਤੋਂ ਚੰਗੀਆਂ ਕੱਟੀਆਂ। ਤੇ ਇੱਧਰ ਆ ਝੋਟਾ ਲਈ ਖੜਾ ਬਾਈ, ਬਹੁਤ ਜ਼ਿਆਦਾ ਡਬਲ ਕੱਦ ਕਾਠ ਦਾ ਝੋਟਾ। ਦੇਖੋ ਕਾਟੂ ਮਾਲ ਦੇ ਵਿੱਚ ਖਰੀਦਣ ਵਾਲਾ ਇਕੱਠ ਬਹੁਤ ਜ਼ਿਆਦਾ ਵਧਣ ਲੱਗ ਗਿਆ ਬਾਈ। ਵੀਡੀਓ ਪਾਉਣ ਦੇ ਨਾਲ ਬਹੁਤ ਫਰਕ ਪਿਆ। ਦੇਖੋ ਆਪਣੇ ਪੰਜਾਬੀ ਭਰਾ ਵੀ ਜਿਹੜੇ ਬਹੁਤ ਜ਼ਿਆਦਾ ਮਾਲ ਖਰੀਦਣ ਲੱਗ ਗਏ ਕਾਟੂ ਮਾਲ ਦੇ ਵਿੱਚੋਂ। ਦੇਖੋ ਵਿੱਚ ਤਾਂ ਯਾਰ ਇਹੋ ਜਿਹੀਆਂ ਮਸ਼ੂਮ ਕੱਟੀਆਂ ਵੀ ਨਾਲ ਹੀ ਦੇ ਦਿੰਦੇ ਆ। ਕੋਸ਼ਿਸ਼ ਕਰਿਆ ਕਰੋ ਵੀ ਆਹ ਕੱਟੀ ਕੁੱਟੀ ਤਾਂ ਨਾਲੋਂ ਤੋੜ ਹੀ ਲਿਆ ਕਰੋ ਯਾਰ। ਐਂ ਜਮਾਂ ਫੁੱਲ ਰੌਣਕ ਲੱਗੀ ਪਈ ਆ ਕਾਟੂ ਮਾਲ ਵਾਲੇ ਪਾਸੇ ਦੇਖੋ।
ਨਾ ਤਾਂ ਇਹ ਕਿਹਾ ਸੀਗਾ, ਦੇਖ ਮੈਂ ਤੈਨੂੰ ਉਨੇ ਦੀ
ਰੱਖੀਆਂ, ਮੈਂ ਰੱਖੀਆਂ ਬੜੀਆਂ, ਲੋ ਮਰ ਜਾਂਦੀਆਂ।
ਦੱਸੀ ਮੈਂ।
ਦੇਖੋ ਕਿੰਨਾ ਰਸ਼ ਹੋਣ ਲੱਗ ਗਿਆ ਕਾਟੂ ਮਾਲ ਵਾਲੇ ਪਾਸੇ।
ਲਓ ਜੀ ਦੋਸਤੋ, ਆਪਾਂ ਤੁਹਾਨੂੰ ਦੋ ਕੱਟੀਆਂ ਦਿਖਾਉਂਦੇ ਆਂਗੇ, ਛੋਟੀ ਉਮਰ ਦੀਆਂ ਹੀ ਆ, ਤੇ ਇਹਨਾਂ ਦਾ ਆਪਾਂ ਰੇਟ ਪੁੱਛ ਲਾਂਗੇ ਤੇ ਸਾਰੀ ਡਿਟੇਲ ਪੁੱਛ ਲਾਂਗੇ, ਤੇ ਬਾਕੀ ਆਪਾਂ ਬਾਈ ਦੇ ਕੰਮ ਬਾਰੇ ਸਾਰਾ ਪੁੱਛ ਲਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਆਪਾਂ ਬਾਬੇ ਨਾਲ ਗੱਲਬਾਤ ਕਰਾਉਂਦੇ ਆਂਗੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਆਪਣਾ ਬਾਬਾ ਫਲੌਰ ਸਿੰਘ, ਪਿੰਡ ਮਿੱਡਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਫੋਨ ਨੰਬਰ 98763 90717, 98763 90717।
ਤੇ ਠੀਕ ਹੈ ਜੀ। ਤੇ ਆਪਣਾ ਵਪਾਰ ਦਾ ਕੰਮ ਹੈ ਜੀ?
ਆਪਣਾ ਵੀਰੇ ਵਪਾਰ ਦਾ ਕੰਮ ਆ, ਕੱਟੀਆਂ ਝੋਟੀਆਂ ਤੇ ਮਈਆਂ,
ਸਪੈਸ਼ਲ ਕੱਟੀਆਂ ਝੋਟੀਆਂ ਦਾ ਹੀ ਆ? ਮੱਝਾਂ ਕਿਸ ਤਰ੍ਹਾਂ ਦੀਆਂ ਆ ਜਾਂਦੀਆਂ?
ਮੱਝਾਂ ਸੂਈਆਂ ਸਵਾਈਆਂ ਚੰਗੀਆਂ, ਤੋਕੜਾਂ ਗੱਭਣਾਂ ਵੀ ਆ ਜਾਂਦੀਆਂ, ਸੂਈਆਂ ਸਵਾਈਆਂ ਤੋਕੜਾਂ ਗੱਭਣਾਂ।
ਦੁੱਧ ਵਾਲੀਆਂ ਵਧੀਆ ਆ ਜਾਂਦੀਆਂ ਹੈ? ਅੱਛਾ,
ਹਰੇਕ ਰੇਟ ਦੀ।
ਹਾਂਜੀ, ਕੱਟੀਆਂ ਦੇ ਘਰੇ ਵੀਰੇ ਹਰ ਵੇਲੇ ਰਹਿੰਦੀਆਂ ਹੀ ਨੇ ਨਾ, 30 40 50 ਨਾਗਾ।
ਠੀਕ ਆ, ਜਾਣੀ ਕੱਟੀਆਂ ਦਾ ਕੰਮ ਸਪੈਸ਼ਲ ਹੀ ਆ।
ਕੱਟੀਆਂ ਦਾ ਸਪੈਸ਼ਲ ਹੀ ਆ,
ਠੀਕ ਆ। ਤੇ ਜਿਹੜੀਆਂ ਕੱਟੀਆਂ ਆਪਣੇ ਕੋਲੇ ਮਤਲਬ ਕਿ ਹਰੇਕ ਰੇਟ ਮਿਲ ਜਾਂਦਾ ਗਾ, ਗੱਭਣਾਂ ਵੀ?
ਹਰੇਕ ਰੇਟ ਮਿਲ ਜਾਂਦਾ ਵੀਰੇ, ਗੱਭਣਾਂ ਵੀ ਮਿਲ ਜਾਣਗੀਆਂ।
ਠੀਕ ਆ।
12 13 ਤੋਂ ਸਟਾਰਟ ਹੋ ਗਏ।
ਇੱਕ ਮਿੰਟ ਜੀ। ਰੁਮਾਲ ਹੈਗਾ?
ਅੱਜ ਕਿੰਨੀਆਂ ਲੈ ਕੇ ਆਏ ਸੀ ਬਾਪੂ?
ਰੁਮਾਲ ਹੈਗਾ?
ਅੱਜ ਵੀਰੇ 8 ਲੈ ਕੇ ਆਏ ਸੀ।
ਰੁਮਾਲ?
8 ਲੈ ਕੇ ਆਏ ਸੀ ਤੇ 2 ਰਹਿ ਗਈਆਂ।
ਹਾਂਜੀ, 2 ਰਹਿ ਗਈਆਂ।
ਹਾਂ ਹੈਂ, ਠੀਕ ਆ। ਆਹ ਕਿੰਨੇ ਟਾਈਮ ਦੀ ਹੋ ਗਈ?
ਹਾਂਜੀ, ਇਹ ਕੱਟੀ ਵੀਰੇ ਹੈਗੀ 1.5 ਸਾਲ ਦੀ।
ਆਹ ਕਿੰਨੇ ਟਾਈਮ ਦੀ ਹੋ ਗਈ? ਨੀਲੀ ਰਾਵੀ, ਨੀਲੀ ਰਾਵੀ ਚ ਪੈਂਦੀ। ਅੱਖਾਂ 'ਚ ਵੀ ਹੈਗਾ ਜਵਾਬ?
ਹਾਂਜੀ ਹਾਂਜੀ, ਸੋਹਣੀਆਂ ਅੱਖਾਂ ਸਹੀ ਆ।
ਦੋਵਾਂ 'ਚ ਹੀ ਜਵਾਬ ਆ।
ਹਾਂਜੀ ਹਾਂਜੀ ਹਾਂਜੀ,
ਲੈ ਵੀ ਪਿਓਰ ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਚਾਰੋਂ ਪੈਰ ਚਿੱਟੇ, ਮੱਥੇ 'ਚ ਫੂਲ, ਪੂਛ ਵੀ ਫੂਲੀ ਆ ਤੇ ਅੱਖਾਂ 'ਚ ਵੀ ਜਵਾਬ ਆ ਵੀ ਫੁੱਲ। ਪਿਓਰ ਨੀਲੀ ਰਾਵੀ ਦੇ ਵਿੱਚ ਪੈਂਦੀ ਆ ਕੱਟੀ। ਕਿੰਨੇ ਟਾਈਮ ਦੀ ਹੋ ਗਈ ਬਾਪੂ ਇਹ?
ਇਹ ਵੀਰੇ 1.5 ਸਾਲ ਦੀ ਹੋ ਗਈ।
1.5 ਸਾਲ ਉਮਰ ਹੋ ਗਈ।
ਹਾਂਜੀ,
ਠੀਕ ਆ। ਲੈ ਵੀ ਇੱਕ ਅੱਧੇ ਕੱਟੇ ਨਾਲ ਹੀ ਟੀਕਾ ਲੈਣ ਦੇ ਬਿਲਕੁਲ ਯੋਗ ਹੋ ਜੂਗੀ। ਤੇ ਭਾਅ ਕੀ ਰੱਖਦਾ ਬਾਪੂ ਦਾ ਵੇਚਣ ਵਾਲਾ?
ਭਾਅ ਇਹਦਾ 27,000 ਰੁਪਇਆ ਵੀਰੇ। ਮੌਕੇ ਤੇ ਮਾਨਟਣ ਕਰ ਦਿਆਂਗੇ ਘਰੇ ਆਉਣ ਤੇ, ਮਾਨਟਣ ਖੁੱਲਾ ਹੋ ਜੂ ਘਰੇ ਆਉਣ ਤੇ।
ਮਾਨਦਾਨ ਖੁੱਲਾ ਹੋ ਜੂ। ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲੀ।
98763 90717, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਮਿੱਡਾ।
ਠੀਕ ਆ। ਜ਼ਿਲ੍ਹਾ ਮੁਕਤਸਰ ਆ ਨਾ, ਪਿੰਡ ਮਿੱਡਾ। ਲੈ ਦੂਜੀ ਦੀ ਵੀ ਦੇ ਦੇ ਡਿਟੇਲ। ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਵੀਰੇ ਹੈਗੀ ਆਪਣੇ 14 ਮਹੀਨਿਆਂ ਦੀ।
14 ਮਹੀਨਿਆਂ ਦੀ ਕੱਟੀ ਆ ਜੀ।
ਹਾਂਜੀ,
ਮੂੰਹ ਮੱਥੇ ਦੀ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਹੈ। ਸਿੰਗ ਥੋੜਾ ਜਿਹਾ ਪਿੱਛੇ ਲੈ ਗਈ ਪਰ ਕੁੰਡਾ ਕਰੂਗੀ। ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ। ਦੇਖੋ ਯਾਰ ਕੱਟੀ ਦੀ ਬਾਕਮਾਲ ਤਿਆਰ ਹੋਣਾ ਤੇ ਥਾਣਾ ਹਵਾਨੇ ਦੀ ਵੀ ਚੰਗੀ ਹੈ, ਝੋਲੀ ਝੂਲੀ ਚੰਗੀ ਪੜਦੀ ਹੁੰਦੀ ਹੈ। ਚਾਰੋਂ ਥਾਣਾ ਕੋਈ ਫੋੜ ਸੰਗ ਨਹੀਂ। ਕਿੰਨੇ ਟਾਈਮ ਦੀ ਹੋ ਗਈ ਬਾਪੂ ਇਹ?
ਇਹ ਵੀਰੇ 14 ਮਹੀਨਿਆਂ ਦੀ।
14 ਮਹੀਨਿਆਂ ਦੀ।
ਹਾਂਜੀ, ਇਹਦਾ ਭਾਅ 25,000 ਰੁਪਇਆ।
ਠੀਕ ਆ। ਇਹਦਾ ਭਾਅ ਕੀ ਰੱਖਤਾ? 25,000 ਰੁਪਇਆ।
ਹਾਂਜੀ, ਹਾਂ, ਘਰੇ ਆਉਣ ਤੇ ਮਾਨਟਾਣ।
ਮਾਨਤਾ ਨੀਚੋਂ ਵੀ ਹੋ ਜੂ। ਠੀਕ ਆ। ਲੈ ਵੀ ਆ ਦੋ ਕੱਟੀਆਂ ਲੈ ਕੇ ਆਇਆ ਬਾਪਾ, 8 ਲੈ ਕੇ ਆਇਆ ਸੀ, 2 ਰਹਿ ਗਈਆਂ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਦੋਨਾਂ ਦੇ ਵਿੱਚੋਂ ਕੋਈ ਵੀ ਤਾਂ ਬਣਾ ਲਿਓ ਸੰਪਰਕ ਬਾਪੂ ਨਾਲ। ਫੋਨ ਨੰਬਰ ਵੀਡੀਓ ਦੇ ਵਿੱਚ ਆਪਾਂ ਬੋਲਤਾ।